ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈਗਾ ਦੁਪਹਿਰ ਦਾ ਗਾ ਹੁਣ, ਤੇ ਅੱਜ ਆਪਾਂ ਮਿਲਾਉਣਾ ਇਸ ਤੋਂ ਤੁਹਾਨੂੰ ਸਾਡੇ ਭੂਆ ਜੀ ਨੇ, ਤੇ ਜਾਣੀ ਕਿ ਬੀਬੀ ਦੀ ਭਤੀਜੀ ਹੈ ਜਿਹੜੀ ਸਾਹਮਣੇ ਘਰ ਵਾਲਿਆਂ ਦੇ ਵਿਆਹੀ ਹੋਈ ਹੈ, ਤੇ ਉਹਦੀਆਂ ਆਈਆਂ ਹੋਈਆਂ ਨੇ ਜੀ ਨਣਦਾਂ, ਤੇ ਨਣਦਾਂ ਨੇ ਤਾਂ ਰੱਖੜੀ ਬੰਨਣ ਆਈਆਂ ਹੋਈਆਂ ਨੇ, ਤੇ ਨਾਲੇ ਆਪਦਾ ਹਨਾ ਤੀਆਂ ਦੇਖਣ ਆਈਆਂ ਹੋਈਆਂ ਨੇ। ਤੀਆਂ ਤਾਂ ਬਸ ਕਿਹੜੀਆਂ ਜਾਂਦੀਆਂ ਨੇ, ਬਸ ਤੀਆਂ ਦੇ ਬਹਾਨੇ ਨਾਲ ਹਨਾ ਕੁੜੀਆਂ ਮਿਲਣ ਗਿਲਣ ਆ ਜਾਂਦੀਆਂ ਨੇ, ਪਰ ਸਾਡੇ ਪਿੰਡ ਤੀਆਂ ਲੱਗਦੀਆਂ ਨੇ। ਗਰਮੀ ਵੀ ਵਾਲੀ ਹੈ ਜੀ ਹਨਾ, ਪਿਛਲੇ ਪਹਿਰ ਤਾਂ ਹੱਦੋਂ ਵੱਧ ਗਰਮੀ ਹੋ ਜਾਂਦੀ ਹੈਗੀ, ਜਾਇਆ ਨਹੀਂ ਜਾਂਦਾ ਹੈਗਾ। ਤੀਆਂ ਦੇਖਣ ਆਈਆਂ ਨੇਗੀਆਂ ਤੇ ਜਾਣ ਦੀ ਕਾਹਲੀ ਕਰਦੀਆਂ ਨੇ। ਭੈਣ ਨੇ ਨਾ ਆਪਦੇ ਨਵੇਂ ਘਰ ਦੇ ਘਰ ਜਿਹੜੀ ਕੋਠੀ ਪਾਈ ਆ, ਹਜੇ ਲਪਿਆਈ ਲਪੂਈ ਤਾਂ ਵੈਸੇ ਨਹੀਂ ਕੀਤੀ। ਕਹਿੰਦੇ ਵੀ ਅਸੀਂ ਨਵੇਂ ਘਰ ਦੇ ਵਿੱਚ ਚੁੱਲ੍ਹਾ ਰੱਖ ਕੇ ਕੇਰਾਂ ਅੱਗ ਪਾ ਲੈਣੇ ਆਂਗੇ, ਤੇ ਸਰਦੀਆਂ ਦੇ ਵਿੱਚ ਲਪਿਆਈ ਤਾਂ ਸਰਦੀਆਂ ਦੇ ਵਿੱਚ ਕਰਨਗੇ। ਤੇ ਕਹਿੰਦੇ ਅਸੀਂ ਮਿੱਠਾ ਬਣਾਉਣੇ ਆਂਗੇ, ਤੇ ਸਾਡੇ ਤੁਸੀਂ ਵੀਡੀਓ ਬਣਾ ਕੇ ਲੈ ਕੇ ਜਾਇਓ। ਭੂਆ ਜੀ ਹੋਰਾਂ ਨੂੰ ਵੀ ਚਾਅ ਹੈ, ਭੈਣ ਨੂੰ ਵੀ ਚਾਅ ਹੈਗਾ ਵੀ ਸਾਡੇ ਘਰੇ ਵੀਡੀਓ ਬਣੇ, ਤੇ ਵੀ ਮੇਰੇ ਨਣਦਾਂ ਆਈਆਂ ਹੋਈਆਂ ਨੇ। ਨਣਦਾਂ ਦਾ ਬਹੁਤ ਸਾਰਾ ਮਾਣ ਕਰਦੀ ਹੈ ਵਿਚਾਰੀ ਹਨਾ, ਤੇ ਕਰਨਾ ਵੀ ਚਾਹੀਦਾ ਜੀ ਹਨਾ। ਧੀਆਂ ਤਿਉਹਾਰ ਵਿਹਾਰ ਨੂੰ ਬਹਾਨੇ ਨਾਲ ਆ ਜਾਂਦੀਆਂ ਨੇ, ਤੇ ਸਾਰਾ ਸੰਧਾਰੇ ਦਾ ਸਮਾਨ ਤਿਆਰ ਕਰੂਗੀ। ਤੇ ਭੂਆ ਜੀ ਦੀਆਂ ਹੋਰਿਆਂ ਦੀਆਂ ਰੌਣਕਾਂ ਵੀ ਤੁਹਾਨੂੰ ਦਿਖਾਵਾਂਗੇ ਵੀ ਕਿਸ ਤਰ੍ਹਾਂ ਦੀਆਂ ਰੌਣਕਾਂ ਨੇ, ਤੇ ਬਚਪਨ ਦੀਆਂ ਗੱਲਾਂ ਵੀ ਤੁਹਾਨੂੰ ਸੁਣਾਵਾਂਗੇ ਉਹਨਾਂ ਦੀਆਂ ਵੀ ਕਿਵੇਂ ਦੀਆਂ ਨੇ। ਤੇ ਬੁੜੀਆਂ ਹੋ ਗਈਆਂ, ਪੋਤੇ ਪੋਤੀਆਂ ਵਾਲੀਆਂ ਹੋ ਗਈਆਂ, ਪੋਤੇ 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 ਪੋਤੀਆਂ ਕੈਨੇਡਾ ਵੀ ਚਲੇ ਗਏ, ਪਰ ਜਿਹੜਾ ਉਹਨਾਂ ਦਾ ਬਚਪਨ ਆ ਨਾ, ਉਹ ਬਚਪਨ ਜਿਹੜਾ ਹੁਣ ਉਹਨਾਂ ਦਾ ਬੁਢੇਪਾ, ਉਹ ਬਚਪਨ 'ਚ ਹੀ ਹੈਗਾ। ਬਹੁਤ ਹਨਾ ਉਹ ਕਰਦੀਆਂ ਨੇ, ਹਾਸੀ ਮਜ਼ਾਕ ਕਰਦੀਆਂ ਨੇ। ਤੁਹਾਨੂੰ ਵੀ ਉਹਨਾਂ ਦੀਆਂ ਗੱਲਾਂ ਸੁਣਾਵਾਂਗੇ, ਤਾਂ ਕਰਕੇ ਤੁਸੀਂ ਇੱਕ ਤੁਸੀਂ ਵੀਡੀਓ ਨੂੰ ਹਨਾ ਐਂਡ ਤੱਕ ਬਣੇ ਰਹੋ। ਚਲੋ ਜੀ, ਆਪਾਂ ਮਿਲਦੇ ਹਾਂ ਉਹਨਾਂ ਦੇ ਘਰੇ ਜਾ ਕੇ।
ਅਸੀਂ ਤਾਂ ਜਦੋਂ ਮਰਜ਼ੀ ਚੁੱਲ੍ਹਾ ਚਲਾ।
ਲੋ ਜੀ, ਭੈਣ ਨੇ ਵੀ ਅੱਜ ਕੜਾਹੀ ਚੜਾ ਲਈ, ਮੈਂ ਤਾਂ ਮੌਕੇ ਤੇ ਆ ਗਈ।
ਨਵੇਂ ਘਰੇ।
ਨਵੇਂ ਘਰੇ ਚੁੱਲ੍ਹੇ 'ਚ ਅੱਗ ਬਾਲੀ ਹੈਗੀ ਹੈ, ਪਰ ਲਪਿਆਈ ਤਾਂ ਸ- ਕਰਨਗੇ ਸਰਦੀਆਂ 'ਚ। ਤੇ ਭੂਆ ਜੀ ਹੋਰੇ ਆਏ ਰਹੇ ਨੇਗੇ, ਤੇ ਮੱਠੀਆਂ ਮੁੱਠੀਆਂ ਬਣਾਈਆਂ ਨੇ। ਮੈਂ ਕੈਮਰਾ ਚੇਂਜ ਕਰਕੇ ਬਣ- ਦਿਖਾਉਣੀਆਂ ਤੁਹਾਨੂੰ ਵੀ ਕੀ ਕੁਛ ਬਣਾਇਆਗਾ। ਲੋ ਜੀ, ਲੋ ਜੀ, ਭੂਆ ਨੇ ਤਾਂ ਆਪ ਹੀ ਚੱਕ ਕੇ ਦਿਖਾਤੀ, ਕਹਿੰਦੀ ਮੈਂ ਦਿਖਾਉਣੀ ਹੈਗੀ।
ਮੇਰੀ ਬਣਾ ਪਹਿਲਾਂ। ਸਾਰਿਆਂ ਨਾਲੋਂ ਪਹਿਲਾਂ ਮੇਰੀਆਂ ਮੱਠੀਆਂ ਦੇਖ ਤੂੰ।
ਇੱਕ ਮੱਠੀਆਂ ਦਿਖਾਤੀਆਂ।
ਹਾਂ, ਐ ਬਣਾਇਆ ਕਰੋ।
ਹਾਂ, ਤੇ ਆ ਭੂਆ ਜੀ ਬ੍ਰੈਡ ਕੱਢਦੇ ਨੇ, ਭੈਣ ਪਾਉਂਦੇ ਨੇਗੇ।
ਆ ਜਾਓ ਭਾਈ।
ਨਵੀਂ ਕੋਠੀ 'ਚ ਨਾ ਮਿੱਠਾ ਬਣਾਇਆ, ਪਹਿਲਾਂ ਮੱਠੀਆਂ ਬਣਾਈਆਂ ਨੇ, ਕੱਲ ਚੌਲ ਬਣਾਏ ਸੀ।
ਕੱਲ ਚੌਲ ਬਣਾਏ ਸੀ।
ਅੱਛਾ
ਪੀਲੇ ਚੌਲ ਬਣਾਏ ਸੀ, ਅਸੀਂ ਚੌਂਟਾ ਸਾਹਿਬ ਮੱਥਾ ਟੇਕ ਕੇ।
ਅੱਛਾ, ਚਲੋ ਵਧੀਆ। ਲੋ ਜੀ, ਕੁੜੀਆਂ ਦੀ ਰੌਣਕਾਂ ਹੀ ਹੁੰਦੀ ਆ, ਦੇਖ ਲਓ ਹਨਾ।
ਹਾਂ, ਸਵੇਰ ਦੀਆਂ ਲੱਗੀਆਂ ਹੋਈਆਂ ਨੇ ਵਿਚਾਰੀਆਂ ਮੈਨੂੰ ਬੈਠਣ।
ਹੋਰ ਇਹ ਮੱਠੀਆਂ ਦੇ ਟਾਈਮ ਬਾਹਲਾ ਲੱਗਦਾ ਗਾ।
ਹੂੰ।
ਹੋਰ ਬੈਠਣ ਵੀ ਮੈਂ ਕਿਤੇ ਬਿਮਾਰ ਨਾ ਹੋ ਜਾਣ ਜਾ ਕੇ, ਹੁਣ ਸਵੇਰ ਦੇ ਬੈਠਣ ਵੀ ਨਹੀਂ ਦਿੰਦੀਆਂ।
ਲਾ ਕਿਤੇ ਕੁਛ ਹੋਰ ਨਾ ਹੋ ਜੇ ਗੱਲਾਂ ਨੇ।
ਉਹਨੂੰ ਕੁਛ ਨਹੀਂ ਹੁੰਦਾ, ਆਪਣਾ ਇੰਨੀ ਇੰਨੀ ਜੀਰੀ ਲੀਆਂ ਰੋਟੀਆਂ ਪਕਾ ਲੀਆਂ। ਉਹਦੇ ਅਸੀਂ ਜੀਰੀ ਲਾਉਣ ਸਾਰ ਉਦੋਂ ਦੇਖ ਆਪਾਂ ਜਿੱਦੇ ਮੱਠੀਆਂ ਬਣਾਈਆਂ ਨੇ, ਕਿੰਨੀ ਗਰਮੀ ਸੀਗੀ।
ਕੁਛ ਨਹੀਂ ਹੁੰਦਾ।
ਹੋਰ।
ਕੁਛ ਨਹੀਂ ਹੁੰਦਾ।
ਕੁਛ ਨਹੀਂ ਹੁੰਦਾ, ਜੱਟਾਂ ਦੇ ਕੰਮ ਕੀ ਨੇ।
ਹਾਂ, ਪਰ ਇਹੀ ਕੰਮ ਨੇ।
ਕਹਿੰਦੇ ਜੱਟਾਂ ਦੇ ਤਾਂ ਇਹੀ ਕੰਮ ਨੇ।
ਹਾਂ। ਲੋਹੇ ਦੀ ਕੜਾਹੀ ਐ ਚ ਭਲਾ ਜ਼ਿਆਦਾ ਆਹ ਸਬਜ਼ੀ ਤਾਂ ਨਹੀਂ ਉਹ ਹੁੰਦੀ ਜਰੀ ਜਾਂਦੀ?
ਨਾ, ਸਬਜ਼ੀ ਸਬਜ਼ੀ ਕਾਲੀ ਹੋ ਜਾਂਦੀ ਹੈ।
ਦੇਖੀ ਮੈਂ ਕਾਲੀ, ਹਾਂ, ਸਾਡੇ ਮੈਂ ਤਾਂ ਇੱਕ ਅੱਧੀ ਵਾਰ ਸਬਜ਼ੀ ਬਣਾਈ ਆਈ ਪਈ ਆ, ਵੇਦੂ ਵੱਡੀ ਆ ਥੋੜੀ ਜੀ।
ਮੈਂ ਵੀ ਹਟ ਗਈ, ਮੈਂ ਵੀ ਹਟ ਮੈਂ ਵੀ ਹਟ ਗਈ ਹੁਣ ਇਹਦੇ ਚ ਬਣਾਉਣ।
ਇਹ ਚ ਕਾਲੀ ਹੁੰਦੀ ਹੈ।
ਹਾਂ, ਕਾਲੀ ਹੋ ਜਾਂਦੀ ਭੂਆ ਜੀ ਮੇਰੀ ਸਬਜ਼ੀ ਵੀ ਇਹ ਚ
ਕਾਲੀ ਹੁੰਦੀ ਹੈ।
ਹਾਂ ਹਾਂ, ਇਹ ਚ ਕਾਲੀ ਹੁੰਦੀ ਹੈ, ਜ਼ਰ ਲੱਗ ਜਾਂਦੀ ਹੈ, ਫੇਰ
ਕੜਾ ਲੋਹੇ ਦੀ ਕੜਾਹੀ ਚ। ਹੋਰ।
ਕਈ ਸਬਜ਼ੀਆਂ ਤਾਂ ਵਾਲੀਆਂ ਹੀ ਕਾਲੀਆਂ ਹੋ ਜਾਂਦੀਆਂ ਨੇ, ਕਈ ਤਾਂ ਖਾਣ ਜੋਗਰੀਆਂ ਨੇ, ਕਈ ਤਾਂ ਫਿਰ ਖਾਣ ਜਿਵੇਂ ਤੋਰੀਆਂ ਤੂਰੀਆਂ ਨੇ,
ਨਹੀਂ ਹੁੰਦੀ।
ਹਾਂ
ਜਿੰਨਾਂ 'ਚ ਪਹਿਲਾਂ ਹੀ ਲੋਹਾ ਸਬਜ਼ੀਆਂ 'ਚ, ਉਹ ਤਾਂ ਵਾਲੀਆਂ ਕਾਲੀਆਂ ਹੋ ਜਾਂਦੀਆਂ ਨੇ।
ਹਾਂ ਹਾਂ, ਹੀ ਕਹਿਣੀ ਆ ਵੀ ਐ ਕਾਲੀ ਹੋ ਜਾਂਦੀ ਹੈ, ਪਤਾ ਨਹੀਂ ਕਿਉਂ।
ਹਾਂ, ਆ ਵੀ ਕਰ ਦਿੰਦੇ ਆ ਨਾਲ ਕੱਢ ਹੀ ਦਿੰਦੇ ਆ ਹਨਾ। ਪਿਆ ਮਸਾਲਾ, ਹੋਰ ਮਸਾਲਾ ਇੰਨਾ ਪਿਆ ਹੁਣ ਇਹਨਾਂ ਦਾ ਕੀ ਕਰਾਂ?
ਕੱਢ ਕੇ ਮਰਜ਼ੀ ਹੈ ਤੇਰੀ।
ਉਹ ਪਿਆ ਹੋਊਗਾ।
ਮਸਾਲਾ ਪਿਆ।
ਹੂੰ।
ਸਾਬਤਿਆਂ ਤੇ ਲਾ ਦੋ ਭੈਣੇ ਮਗਰੋਂ, ਸਾਬਤੇ ਤੇ ਲਾਈਏ, ਕੱਟ ਕੇ ਲਾਈ, ਕੱਟ ਦੋ।
ਨਾ, ਕੱਟ ਕੇ ਬਾਅਦ ਚ ਕੱਟ ਲਿਓ।
ਫਿਰ ਪਾ ਬਾਅਦ ਚ ਕੱਟ
ਬਾਅਦ ਚ।
ਹਾਂ, ਬਾਅਦ ਚ ਕੱਟ ਲਿਓ ਇਹਨਾਂ ਨੂੰ।
ਦਾਂਗੇ।
ਲੋ ਭੈਣ ਬ੍ਰੈਡ ਬਣਾਉਂਦੀ ਆ ਹੁਣ, ਭਰਦੀ ਆ।
ਸਾਬਤਿਆਂ ਤੇ ਲਾ ਦੇ ਭੈਣੇ। ਮੇਰੇ ਕੋਲ
ਸੌਸ ਨਹੀਂ ਲਾਉਂਦੇ ਹੈਗੇ?
ਹੈ ਸੌਸ ਵਿੱਚ ਹੀ ਪਾ ਲਈ ਇਹਦੇ, ਮਸਾਲੇ ਦੇ ਵਿੱਚ ਹੀ ਪਾ ਲਈ ਸੀ।
ਸੌਸ। ਅੱਛਾ। ਅੱਛਾ। ਲੋ ਜੀ, ਸੰਧਾਰੇ ਦੀ ਤਿਆਰੀ ਹੈਗੀ ਇਹ ਭੈਣ ਹੋਰੀਆਂ ਦੇ, ਭੂਆ ਹੋਰਿਆਂ ਦੀ।
ਸਵੇਰੇ ਰੱਖੜੀ ਵੀ ਬਣਾਈ ਬੰਨੀ ਹੈਗੀ ਅੱਜ।
ਰੱਖੜੀ ਵੀ ਬੰਨ ਲਈ, ਚਲੋ ਵਧੀਆ। ਵਧੀਆ ਹੋ ਗਿਆ। ਮਸਾਂ ਤਿਉਹਾਰ ਆਉਂਦੇ ਨੇ ਹਨਾ।
ਹੈ ਮਸਾ ਜਿਉਂਦੇ ਜੀਆਂ ਦੇ,
ਹੂੰ।
ਹਾਂ ਹਾਂ, ਤਾਂ ਹੀ ਤਾਂ ਕਹਿੰਦੇ ਆਗੇ ਤੰਦਰੁਸਤੀ ਰੱਖੇ ਰੱਬ।
ਜਿਉਂਦੇ ਜੀਆਂ ਦੇ ਤਿਉਹਾਰ ਨੇ। ਹਾਂ, ਮਹਾਰਾਜ ਸੁੱਖ ਸ਼ਾਂਤੀ ਰੱਖੇ ਵਾਹਿਗੁਰੂ।
ਹਾਂ।
ਲੈ ਭੈਣੇ ਕੱਢ ਦੋ, ਦੁਬਾਰੇ ਕੱਢ ਲਾਂਗੇ ਇਹਨਾਂ ਨੂੰ ਇੱਕ ਵਾਰੀ।
ਉਹ ਪਹਿਲਾਂ ਵੱਧ ਪੱਕਿਆ ਪਿਆ ਹਨਾ।
ਇਹ ਥੱਲੇ ਇੱਕ ਇੱਕ ਪਾਸਾ ਕੱਚਾ ਸੀ।
ਹਾਂ, ਇਹਨਾਂ ਨੂੰ ਦੁਬਾਰੇ ਕੱਢ ਲਾਂਗੇ ਜਿਹੜੇ, ਫਿਰ ਦੁਬਾਰੇ ਵੱਧ ਵਧੀਆ ਜਿਹੇ ਹੋ ਜਾਣਗੇ।
ਜਿਹੜਾ ਕੱਚਾ ਰਹਿ ਗਿਆ ਉਹ ਦੁਬਾਰੇ ਹੋ ਜੂ।
ਹੂੰ।
ਚੱਲ ਵਧੀਆ ਸਫਾਈ ਕਰਾ।
ਇੱਕ ਜਣੀ ਦਾ ਤਾਂ ਇਹ ਕੰਮ ਹੈ ਨਹੀਂਗਾ।
ਮੈਂ ਤਾਂ ਜਮੀ ਨਹੀਂ ਹੋਣਾ ਸੀ ਇਹ ਤਾਂ ਭੈਣ
ਨਾ, ਇੱਕ ਜਣੇ ਤੋਂ ਨਹੀਂ ਲੋਟ ਆਉਂਦਾ।
ਹਾਂ, ਮੈਨੂੰ ਪਤਾ ਹੈਗਾ, ਅਸੀਂ ਤਾਂ ਆਪ ਜਦੋਂ ਬੀਬੀ ਹੁੰਦੀ ਆ ਘਰੇ ਔਰੋਂ ਬਣਾਉਣੀ ਆ, ਮੈਂ ਤਾਂ ਕੱਲੀ ਇਹ ਜਿਹਾ ਬਿੱਡ ਨਹੀਂ ਲਾਉਂਦੀ
ਹੋਣੀ। ਹੋਰ ਬਣਦਾ ਨਹੀਂ ਬਈ ਇਕੱਲੇ ਦੇ ਤੋਂ।
ਇਕੱਲੇ।
ਤੇ ਉਹ ਟਾਈਮ ਬਾਹਲਾ ਲੱਗਦਾ ਗਾ।
ਨਾ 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 ਨਾ।
ਫਿਰ ਦੂਜਾ ਕੰਮ ਜਮੀ ਰਹਿ ਜਾਂਦਾ ਗਾ ਮੱਝਾਂ ਦਾ।
ਭੈਣੇ ਆ ਵੀ ਕੱਢ ਦੋ, ਦੁਬਾਰੇ ਕੱਢ ਲਾਂਗੇ ਭੈਣੇ ਇੱਕ ਵਾਰੀ। ਹੋਰ ਸਾਰੇ ਹੀ ਰਹਿ ਜਾਂਦਾ ਆਪਾਂ ਨੂੰ ਮੱਝਾਂ ਕਰਕੇ, ਫਿਰ ਸੈੱਟ ਨਹੀਂ ਆਉਂਦਾ।
ਹਾਂ, ਮੱਝਾਂ ਕਰਕੇ ਸੈੱਟ ਨਹੀਂ ਆਉਂਦਾ ਫਿਰ।
ਆ ਦੁਬਾਰੇ ਐਵੇਂ ਮੱਥਾ ਮਾਰਦੇ ਫਿਰੋਂਗੇ।
ਹਾਂ। ਨਾ ਭੈਣੇ, ਦੁਬਾਰੇ ਫਿਰ ਕੱਢੇ ਨਾ ਵਧੀਆ ਬਣ ਜਾਂਦੇ ਨੇ ਨਾਲੇ, ਜੇ ਇੱਕ ਵਾਰੀ ਕੱਢ ਕੇ ਦੁਬਾਰੇ ਬ- ਕੱਢ ਦਈਏ, ਫਿਰ ਆਪਾਂ ਖਾਣ ਜੋਗਰੇ ਹੁਣ ਕੱਢ ਲਾਂਗੇ, ਫਿਰ ਦੁਬਾਰੇ ਵੱਧ ਬਣ।
ਰੜ ਜਾ।
ਰਹੋਗੇ ਦੋ ਚਾਰ ਦਿਨ ਕਿ ਜਾਓਗੇ ਭੂਆ ਜੀ?
ਆ ਤਾਂ ਅੱਜ ਸੱਦੀ ਜਾਂਦੇ ਸੀ ਆ ਭੈਣ ਨੂੰ ਤਾਂ।
ਕਿਉਂ?
ਬਸ ਫਿਰ ਕੁੜੀਆਂ ਕਤਰੀਆਂ ਨੇ, ਹੁਣ ਰੱਖੜੀਆਂ ਵਾਲੀਆਂ ਨੇ, ਹੁਣ ਦੋਹਤੀ ਨੇ, ਪੋਤੀ ਨੇ, ਕੁੜੀ ਨੇ।
ਹੁਣ ਇੱਧਰ।
ਲੈ ਹੁਣ ਦੋ ਦਿਨ ਲਾ ਜਾਓ, ਤਾਂ ਰੱਖੜੀ ਸਤਾਰਾਂ ਤਰੀਕ ਦੀ ਆ ਕਿ ਪਹਿਲਾਂ ਆਉਣਗੀਆਂ?
ਕੱਲ ਨੂੰ ਆਉਣਗੇ, ਕੱਲ ਨੂੰ ਨਾ ਤਾਂ ਤੀਆਂ ਨੇ ਚੌਦਾਂ ਤਰੀਕ ਦੀਆਂ।
ਅਸੀਂ ਤਾਂ ਬੁੜੀ ਕੋਲੇ ਆਈਆਂ ਤੇ ਉਹੀ ਬੁੜੀ ਦਾ ਪਤਾ ਲੈਣ, ਇੱਥੇ ਰੱਖੜੀ ਦਾ ਛੇੜ
ਅੱਛਾ
ਤੀਆਂ ਲਵਾਉ ਲਵਾ ਸਾਡੇ ਤੀਆਂ ਲਵਾਉਂਦੇ
ਲਿਆ ਕੰਮ।
ਅੱਛਾ ਅੱਛਾ, ਆਪਣੇ ਵੀ ਲੱਗਦੀਆਂ ਨੇ ਤੀਆਂ, ਜਾ ਹੀ ਨਹੀਂ ਜਾਂਦਾ, ਕੀ ਕਰੀਏ, ਗਰਮੀ ਵਾਲੀ ਆ।
ਹੁੰਦੇ ਨੇ। ਉਹ ਤਾਂ ਫਿਰ ਬਾਹਰੋਂ ਆਉਂਦੇ ਨੇ ਨਾ
ਹਾਂ।
ਹਾਂ
ਇੱਕ ਦਿਨ ਤੜਕ।
ਭੈਣੇ
ਉਹ ਚੌਦਾਂ
ਅੱਛਾ,
ਉਹ ਹੋ ਗਿਆ, ਇੰਨੇ ਕੁ ਰੱਖ ਲੈਣੇ, ਇੰਨੇ ਕੁ ਰੱਖ
ਤਰੀਕ ਰੱਖੀ ਹੋਈ ਹੈ, ਫਿਰ ਕੱਲ ਨੂੰ ਕੁੜੀਆਂ ਤੀਆਂ ਦੇਖਣ ਆਉਣਗੀਆਂ।
ਫਿਰ ਹੁਣ ਤੁਸੀਂ ਤੜਕੇ ਸੁਨੇਹਾ ਜਾਓਗੇ?
ਲੈਣੇ ਆ, ਇੰਨੇ ਕੁ ਲਾ ਦੋ ਹਨਾ।
ਹੋਰ ਤੜਕੇ ਸਦੇਹਾ ਜਾਊਂ।
ਹੂੰ।
ਹੋਰ ਤਾਂ ਭੱਜੂ ਭੈਣ ਨੂੰ ਤਾਂ।
ਆਪਦੇ ਪੇਕਿਆਂ ਦੀਆਂ ਤੀਆਂ ਵੀ ਦੇਖ ਆਉਂਦੀਆਂ ਇੱਕ ਦਿਨ, ਸਾਰੀਆਂ ਆਉਂਦੀਆਂ ਹੁੰਦੀਆਂ ਨੇ ਆਪਣੇ ਪਿੰਡ ਦੀਆਂ
ਮੈਂ
ਚੱਲੋ ਫਿਰ ਅੱਜ
ਤੁਹਾਡੇ
ਮੈਂ
ਚੱਲੀਏ।
ਵਰਗੀਆਂ
ਮੈਂ ਕਿਹਾ ਸੀ ਭੈਣ ਨੂੰ
ਕਿੱਥੇ ਜੇ ਲੱਗਦੀਆਂ ਨੇ? ਚਲੋ ਚੱਲੀਏ,
ਸਕੂਲ 'ਚ।
ਸਕੂਲ 'ਚ, ਮੈਂ ਕਿਹਾ ਸੀ ਭੈਣ ਨੂੰ, ਮੈਂ ਕਿਹਾ ਭੈਣੇ ਤੀਆਂ।
ਚਲੋ ਫਿਰ ਚੱਲੀਏ।
ਸੱਚੀ ਸਾਡੇ ਹਾਣ ਦੀਆਂ ਸਾਰੀਆਂ ਆਉਂਦੀਆਂ ਨੇ, ਆਪਣੇ ਸੌ ਪੰਦਰਾਂ ਸੋਲਾਂ ਨੂੰ ਦੋ ਦਿਨ ਵੱਧ ਪ੍ਰੋਗਰਾਮ ਆ। ਹੁਣ ਤਾਂ ਪਤਾ ਨਹੀਂ ਕਿੰਨੀਆਂ ਕੁ ਆਉਂਦੀਆਂ ਨੇ, ਪਰ ਅਸੀਂ ਗਈਆਂ ਦੀਆਂ ਤੁਹਾਡੇ ਵਰਗੀਆਂ
ਫਿਰ ਆ ਉੱਥੇ ਬਣਾ ਕੇ ਲਿਆਈ ਹੁੰਦਾ।
ਫਿਰ ਇਹੀ ਕੱਢ ਦਿਆਂਗੇ ਦੁਬਾਰੇ ਪਾ
ਉਮਰ ਦੀਆਂ ਸਾਰੀਆਂ ਆਈਆਂ ਤੀਆਂ,
ਹਾਂ ਭੈਣੇ ਹਾਂ, ਕੱਢ ਦਿਓ ਤਾਂ ਕੱਟ ਕੇ ਦੁਬਾਰੇ ਪਾਵਾਂਗੇ ਜਦੋਂ ਖਾਣੇ।
ਬਸ ਫਿਰ
ਹਾਂ।
ਕੋਈ ਭਾਂਡਾ ਹੋਰ ਦਿਓ ਕੱਢਣ ਨੂੰ ਫਿਰ ਇਹਦੇ ਚ।
ਸਾਰੀਆਂ ਆਈਆਂ ਤੀਆਂ ਆਪਣੇ ਪਿੰਡ ਦੀਆਂ ਕੁੜੀਆਂ।
ਕੋਈ ਨਾ, ਤੂੰ ਵਿੱਚ ਹੀ ਕੱਢ ਲੈ, ਕੀ ਹੁੰਦਾ ਇਹਨੂੰ ਇਹਦੇ ਵਿੱਚ ਥੱਲੇ ਉਹ ਕਰ ਦੇ, ਥਾਲ
ਆਈ ਨਾ ਭੈਣੇ, ਬਾਅਦ ਚ ਕੱਢ ਲਾਂਗੇ, ਵਿੱਚ ਹੀ ਧਰ ਲੋ ਕਰਾਂ।
ਆਹ ਅਖਬਾਰ ਤਾਂ ਹੈਗਾ ਟੋਕਰੀ 'ਚ ਭੂਆ ਜੀ।
ਵਿਹਲਾ ਕਰ ਲੈ।
ਉਹ ਤੇਲ ਤੀ ਪੁੱਤ।
ਅੱਛਾ,
ਥਾਲ ਵਿਹਲਾ ਕਰ ਲੈਂਦੀ, ਉਹਨੂੰ ਵਿੱਚ ਲਟਾ ਲੈਂਦੀ। ਬਸ ਫਿਰ ਆ ਤਾਂ ਨਹੀਂ ਕਰਨਾ।
ਬਸ ਭੈਣੇ, ਆਹ ਆਪਾਂ ਸਬਜ਼ੀ ਚ ਪਾ ਲਾਂਗੇ ਜਿਹੜਾ ਰਹਿ ਗਿਆ।
ਚਲੋ ਫਿਰ ਠੀਕ ਹੈ, ਧੋ ਲਈਏ ਹੱਥ।
ਸਬਜ਼ੀ ਵੀ ਹੁਣ ਬਸ ਇੱਥੇ ਹੀ ਧਰ ਦੋ ਬਣਿਆ ਉਹ ਉਹ ਪਈ ਪਈ ਹੈਗੀ ਅੱਗ, ਸੇਕ ਨਾਲ ਕੋਲਿਆਂ ਨਾਲ ਹੀ ਪੱਕ ਜੂ,
ਇੱਥੇ ਹੀ ਰੱਖ ਦਾਂਗੇ। ਹਾਂ ਹਾਂ। ਹੂੰ, ਇੱਥੇ ਧਰ ਦਿੰਦੇ ਹਾਂ।
ਸੇਕ ਹੁੰਦਾ ਗਾ।
ਤੜਕੇ ਦਾ ਖਾਣ ਤੇ ਹੀ ਕੰਮ ਹੈ।
ਆਈ ਆ ਆਈ ਆ ਆਈ ਹੈਗਾ ਫਿਰ ਜਦੋਂ ਆਇਆ ਹੁੰਦਾ ਹਨਾ ਵੀ ਇਹ ਕੋਈ ਆਈ ਹੁੰਦਾ ਕੁੜੀ ਕਤਰੀ ਤਾਂ ਐਂ ਹੁੰਦਾ ਵੀ ਬਹਾਨੇ
ਤੇ ਤੜਕੇ ਦਾ।
ਫੇਰ ਹੋਰ ਬਈ ਇਕੱਲੇ ਤੋਂ ਤਾਂ ਬਣਾਉਣ ਵਾਲੇ ਰਹੀ ਨਹੀਂ, ਕੁਛ ਨਹੀਂ ਬਣਦਾ ਹੈਗਾ।
ਨਾਲ ਚੀਜ਼ ਬਣ ਜਾਂਦੀ ਹੈ ਹਨਾ। ਹਾਂ, ਔਰ ਸਾਡੀ ਆਮਣੀ ਆਈ, ਉਹ ਭੂਆ ਦਾ ਭਤੀਜਾ ਮੁੱਕਿਆ ਕਰਕੇ ਸਾਥੋਂ ਕੁਛ ਨਹੀਂ ਬਣਿਆ ਹੈਗਾ, ਉਹ
ਹਾਂ,
ਅੱਛਾ।
ਬਾਅਦ ਚ ਬਣਾਇਆ ਜੀ ਨਾ।
ਹੂੰ ਹੂੰ।
ਭਾਈ ਫਿਰ ਕਿੱਥੇ ਬਣਦਾ ਹੈ, ਫੇਰ ਕਿੱਥੇ ਬਣਦਾ ਹੈ?
ਹਾਂ, ਉਹ ਤਾਂ ਆਈ ਹੋਈ ਉਹਦੇ ਕਰਕੇ ਸੀ ਫਿਰ ਨਾ। ਹੂੰ।
ਹੋਰ ਬਹਾਨੇ ਨਾਲ ਬਣ ਜਾਣਾ ਕੁੜੀਆਂ ਕਤਰੀਆਂ ਦੇ ਨਾਲ, ਜਾਂ ਜਵਾਕਾਂ ਦੇ ਬਹਾਨੇ ਨਾਲ ਬਣ ਜਾਣਾ, ਇਹਨਾਂ ਨੂੰ ਕੋਈ ਜਵਾਕ ਨਹੀਂ ਨਿਆਣਾ ਹੈਗਾ।
ਹਾਂ। ਹੋਰ।
ਹਾਂ ਹੋਰ।
ਪੈਂਪੀ ਤਾਂ ਮੈਂ ਇੱਕ ਦਿਨ ਆਈ ਕੱਲਾ ਹੀ ਬੁਲਾਈ ਸੁਣ ਪਕੌੜੇ ਬਣਾਈ ਜਾਵੇ ਰਸੋਈ 'ਚ।
ਹਾਂ, ਉਹ ਤਾਂ ਆਈ ਸੀ।
ਉਹ ਤਾਂ ਕਰਦਾ ਸੀ ਸਾਰਾ ਕੰਮ, ਇਹੋ ਜਿਹਾ ਕਰ ਲੈਂਦਾ।
ਪੈਂਪੀ ਤਾਂ ਆਪ ਹੀ ਬਣਾ ਲੈਂਦਾ ਪਕੌੜੇ ਪਕੌੜੇ।
ਹਾਂ। ਨਾ ਬਣਾ ਲੈਂਦਾ, ਨਾਲੇ ਸਾਨੂੰ ਖਵਾ ਜਾਂਦਾ ਸਾਰਾ ਕੁਛ।
ਹਾਂ, ਮੈਨੂੰ ਦੇਖ ਕੇ ਨਾ ਫਿਰ ਹੱਥ ਧੋ ਲੈ, ਦੇਖੇ ਸੰਗ ਗਿਆ, ਮੈਂ ਕਿਹਾ ਬਣਾ ਲਾ ਬਣਾ ਲਾ, ਕੁਛ ਨਹੀਂ ਹੁੰਦਾ, ਬਾਹਰ ਸਿੱਖ ਲੇਗਾ।
ਮੱਕੀਆਂ।
ਨਹੀਂ, ਉਹਦਾ ਸੁਭਾਅ ਸੀ ਬਣਾਉਣ ਦਾ, ਪੈਂਪੀ ਦਾ ਸੁਭਾਅ ਸੀ।
ਹੂੰ। ਲਓ ਜੀ।
ਲੈ।
ਹੁਣ ਮਿਸਤਰੀ ਕਦੋਂ ਲਾਉਣੇ ਨੇਗੇ?
ਬਸ ਆ ਮਰਜੀ ਸਰਦੀ ਆਈ ਤਾਂ ਆ ਮੌਸਮ ਜਿਹਾ ਠੀਕ ਹੋਏ ਤੋਂ ਨਾ।
ਅੱਛਾ
ਅਹ ਅਗਸਤ ਚ ਲੱਗ, ਅਗਸਤ ਦੇ ਐਂਡ ਚ ਤਾਂ ਲਾਈ ਲਵਾਂਗੇ, ਨਹੀਂ ਸਤੰਬਰ ਦੇ ਸ਼ੁਰੂ ਚ।
ਠੀਕ ਆ। ਲੋ ਜੀ, ਇਸ ਤਰ੍ਹਾਂ ਦਾ ਬਣਿਆ ਹੋਇਆ ਭੈਣ ਕਾ ਘਰ, ਖੁੱਲੀ ਹੈ ਕੋਠੀ ਤਾਂ, ਇੰਨਾ ਹੀ ਉੱਪਰ ਆ।
ਬਸ ਭੈਣ ਮੈਂ ਚੱਕ
ਮੱਠੀਆਂ ਬਣਾਉਣ ਤੇ ਬਾਹਲਾ ਟਾਈਮ ਲੱਗ ਜਾਣਾ, ਉਹ ਨਹੀਂ ਲੱਗਦਾ ਹੈਗਾ।
ਹਾਂ, ਮੱਠੀਆਂ ਤੇ ਵੱਧ ਲੱਗ ਗਿਆ। ਹੋਰ ਆ ਤਾਂ ਹੁਣ ਐ ਹੋ ਜਾਂਦਾ, ਦੁਬਾਰੇ ਆਪਾਂ ਖਾਣ ਜੋਗਰੇ ਇੱਕ ਦੁਬਾਰੇ ਕੱਢ ਲੈਂਦੇ ਆ ਥੋੜੇ ਜਿਹੇ ਇੱਕ ਵਾਰੀ ਇਹਨਾਂ ਦੇ ਵਿੱਚ ਦੀ ਐਸੇ ਤੇਲ ਦੇ।
ਹੂੰ। ਹੋਰਾਂ ਕੋਲ ਬੈਠੇ ਆਂਗੇ ਹੁਣ, ਇਹਨਾਂ ਨੇ ਸਾਰਾ ਕੰਮ ਖਾਣ ਪੀਣ ਦਾ ਨਿਬੇੜ ਲਿਆ। ਹੁਣ ਦੋ ਚਾਰ ਮਿੰਟ ਗੱਲਾਂ ਕਰ ਦਿਆਂਗੇ। ਤੇ ਦੂਜੀ ਭੂਆ ਜੀ ਨਹਾਉਣ ਗਏ ਹੋਏ ਨੇ, ਕਹਿੰਦੀ ਮੈਨੂੰ ਚੁੱਲ੍ਹੇ ਮੂਹਰੇ ਬੈਠੇ ਨੂੰ ਗਰਮੀ ਆ ਗਈ। ਆਹ ਭੂਆ ਜੀ ਤੈਅ ਕਰਦੇ ਨੇ ਕੱਪੜੇ।
ਹਾਂ, ਦੇਖ ਲਓ ਭਾਈ, ਭੂਆ ਜੀ ਨੰਗਾ ਸਿਰ ਕਰੀ ਬੈਠੇ ਆ ਤੁਹਾਡੀ, ਦੇਖ ਲਓ।
ਕੋਈ ਨਾ ਭੂਆ ਜੀ, ਹੁਣ ਕਿਹੜਾ ਸੌਰੀ ਬੈਠੀ ਹੈਗੀ ਭੂਆ ਜੀ, ਹੁਣ ਆਪਦੇ ਪੇਕੀ ਹੈਗੀ ਹੈਨਾ।
ਗੱਲ ਹਾਂ, ਗੱਲ ਪੱਕੀ।
ਭੂਆ ਜੀ ਆਪਦੇ ਪੇਕੀ ਆ ਭਾਈ।
ਹਾਂ, ਗੱਲ ਪੱਕੀ।
ਭੂਆ ਜੀ ਕਿਹੜਾ ਥੋੜੀ ਬੈਠੀ ਆ, ਉਹ ਆ ਗਈ ਇੱਕ ਭੂਆ ਜੀ। ਭੂਆ ਜੀ, ਹੁਣ ਬਚਪਨ ਦੀਆਂ ਗੱਲਾਂ ਦੱਸੋ, ਤੁਸੀਂ ਲੜਦੀਆਂ ਕਿੰਨਾ ਕੁ ਹੁੰਦੀਆਂ
ਅਸੀਂ
ਬਥੇਰਾ ਲੜਦੀਆਂ ਸੀ।
ਹੈ?
ਅਸੀਂ ਤਾਂ ਬਸ ਪੁੱਛ ਹੀ ਨਾ।
ਇਹ ਤਾਂ ਨਾ ਬਾਹਲਾ ਲੜਦੀਆਂ ਨੇ ਹੈ। ਮੈਂ
ਹੁਣ ਵੀ ਹੁਣ ਵੀ
ਲੰਮਾ ਚੌੜਾ ਝਗੜਾ ਹੁੰਦਾ ਸੀ।
ਜਿਹਦੇ ਉਦੋਂ ਆਪਣੇ ਛੱਤ ਤੇ ਉਹ ਵੰਡਦੇ ਸੀ
ਪੈਪੀ ਬੜਾ ਹੱਸਦਾ।
ਹਾਂ ਹਾਂ ਹਾਂ
ਵੇਲੇ ਆਪਣੇ ਪ੍ਰਸ਼ਾਦ ਨਹੀਂ ਫੇਰਿਆ, ਬਈ ਦੋਨੇ ਜਾਣੇ ਰਾਹ 'ਚ ਜਾਂਦੇ ਲੜ ਪਈਆਂ।
ਹਾਂ
ਸਾਡੇ ਤਾਂ ਕਾਂਵਲ ਨੇ ਕਦੇ ਦੇਖੀਆਂ ਨਹੀਂ ਸੀ ਇਹ ਵੀ। ਇਹ ਤਾਂ ਸਾਨੂੰ ਤਾਂ ਪਤਾ ਵੀ ਇਹ ਤਾਂ ਉਹੀ ਲੜ ਪੈਂਦੇ ਨੇ, ਮਰ ਜੇ ਗੱਲ ਵੀ ਮਰ ਜੇ ਨਹੀਂ ਤੂੰ ਬੈਠ ਕੇ ਨਹੀਂ ਉਹ ਪਾ ਕੇ ਆ ਦੋਨੋਂ ਕਰੀ ਦੋਨੋਂ ਕਰੀ ਜਾਣ।
ਹੱਸਦੀ ਹੱਸਦੀਆਂ।
ਹਾਂ ਹਾਂ।
ਕਾਮਲ ਤਾਂ ਬੋਲਦੇ ਨਹੀਂ ਭੈਣੇ, ਤੁਹਾਡੀਆਂ ਤਾਂ ਦੋਨੇ ਕੁੜੀਆਂ ਲੜ ਪਈਆਂ। ਮੈਨੂੰ ਆ ਕੇ ਮੈਂ ਕਿਹਾ ਤਾਂ ਦਿਨ ਵਿੱਚ ਦਸ ਵਾਰ ਲੜਦੀਆਂ ਨੇ
ਐਂ ਨਹੀਂ ਕਹਿ ਲੜਦੀਆਂ ਉਹ।
ਦੋਨੇ।
ਪਿਆਰ ਵੀ ਵੱਧ ਹੁੰਦਾ, ਲੜਾਈ ਵੀ ਵੱਧ ਹੁੰਦੀ ਆ ਹਨਾ।
ਬਾਹਲਾ ਇੱਕ ਮਿੰਟ ਨਾਲ ਦੋਨੇ ਜੇ ਕਹਿਣਗੇ ਅਸੀਂ ਇਕੱਠੀਆਂ ਹੀ ਆਵਾਂਗੇ। ਜੇ ਮੈਂ ਕਹਿੰਦੀ ਭੈਣ ਤੂੰ ਆ ਜਾ, ਤੂੰ ਅਸੀਂ ਫਿਰ ਦੋਨੇ ਇਕੱਠੀਆਂ ਹੀ ਆਵਾਂਗੇ।
ਆ ਜਦੋਂ ਆਉਂਦੀਆਂ ਨੇ ਇਕੱਠੀ ਆਉਂਦੀਆਂ ਨੇ।
ਰਾਤ ਰਾਤ ਨੂੰ ਪੈਣਗੀਆਂ ਜੱਫੀ ਪਾ ਕੇ ਉਰੇ।
ਬੂ।
ਰਾਤ ਮੈਂ ਵਿਚਾਲੇ ਪੈ ਗਈ।
ਉਹੀ ਤਾਂ ਨਹੀਂ ਕਿਸੇ ਨੇ ਕਿਹਾ, ਕਹਿੰਦੇ ਲੜਨ ਵੇਲਾ ਆਵੇ ਵਿਸਰਨ ਵੇਲਾ ਨਾ ਆਵੇ ਹਨਾ।
ਨਾ ਭੈਣੇ, ਗੱਲ ਸੱਚੀ ਹੈ, ਗੱਲ ਸੱਚੀ ਹੈ।
ਹਾਂ
ਨਹੀਂ, ਰਾਤ ਮੈਂ ਇਹ ਪਈਆਂ ਦੋਨੋਂ ਦੁਪਹਿਰੇ ਆ ਕੇ ਉੱਥੋਂ ਲੌਂਗੋਵਾਲ ਤੋਂ, ਦੋਨੇ ਥੱਕੀਆਂ ਜਾ ਕੇ ਡਿੱਗ ਗਈਆਂ, ਦੁਪਹਿਰੇ ਸੌਂ ਗਈਆਂ।
ਹਾਂ
ਫਿਰ ਮੈਂ ਸੋਚਿਆ ਵੀ ਹੁਣ ਇਹਨਾਂ ਦੇ ਵਿਚਾਲੇ ਪੈ ਕੇ ਵੀਡੀਓ ਬਣਾ ਕੇ ਦੋਨਾਂ ਦੇ ਘਰਾੜੇ ਚੱਲਣ ਉਰੇ ਪਈਆਂ ਨੇ, ਤੇ ਵੀ ਵੀਡੀਓ ਬਣਾ ਕੇ ਹੁਣ ਵਿਚਾਲੇ ਪੈ ਕੇ ਪੈਪੀ ਨੂੰ ਭੇਜਾਂ ਮੈਂ, ਘੱਟੋ ਘੱਟ ਪੈਪੀ ਤਾਂ ਹੱਸੂਗਾ।
ਉਹ ਕਹ ਬਣਾ ਲੈ ਦੀ।
ਹਾਂ।
ਫਿਰ ਬਾਹਲਾ ਖੁਸ਼ ਹੁੰਦਾ ਉਹ,
ਦੋਨੇ ਲੜ ਪਈਆਂ ਨੇ, ਮੇਰਾ ਹੱਸੀ ਜਾਂਦਾ ਦੇਖ ਦੇਖ ਕੇ ਦੋਨਾਂ ਨੂੰ।
ਬਾਹਲਾ ਖੁਸ਼ ਹੁੰਦਾ ਫਿਰ।
ਫੇਰ
ਭੂਆ ਉਹਦੇ ਦੇਖ, ਉਹ ਕਹਿ ਲੜਿਓ ਮਾੜਾ ਜਾ, ਫਿਰ ਕਹਿੰਦਾ ਭੂਆ ਲੜਿਓ ਮਾੜਾ ਜਾ।
ਭੈੜੀ ਕਿਹੜੀ ਹੈ ਤੁਹਾਡੇ ਚੋਂ ਲੜਾਕੀ ਵੱਧ?
ਮੈਂ ਆ ਬਾਈ।
ਤੂੰ?
ਸਹੀ ਬੋਲਿਆ ਬੰਦਾ।
ਅੱਛਾ, ਮਾ ਮਾੜੀ ਜਿਹੀ, ਅੱਛਾ ਮਾੜੀ ਜਿਹੀ ਗੱਲ ਦਾ ਬਹਾਨਾ ਭਾਲ ਲੈਣੇ ਹੋ।
ਨਾ ਬਈ, ਜਿਹੜਾ ਹੁੰਦਾ ਫਿਰ ਉਹੀ ਬੋਲਦਾ, ਹੁਣ ਦੂਜਾ ਤਾਂ ਨਹੀਂ ਬੋਲਦਾ। ਅਸੀਂ ਬਸ
ਹਾਂ
ਨਾ
ਜੇ ਹੁਣ ਰੋਟੀ ਖਾਂਦੀ ਹੋਵੇ, ਫਿਰ ਮੈਂ ਜੇ ਵੱਧ ਬੁਰਕੀ ਪਾ ਲੇ, ਮੈਂ ਫਿਰ ਵੀ ਲੜ ਪੈਂਦੀ ਆ ਇਹਦੇ ਨਾਲ।
ਜੇ ਜੇ ਰੱਬ ਰੋਟੀ ਤਾਂ ਇਹ ਭੈਣ ਨੇ ਲਿਆ ਕੇ ਦੇਣੀ ਉਹ ਭੈਣ ਨੂੰ, ਜੇ ਇਹ ਉਹ ਭੈਣ ਨੂੰ ਇਹਨੇ ਦਹੀਂ ਵੱਧ ਪਾਤੀ ਤਾਂ ਵੀ ਉਹਦੇ ਵਿੱਚ ਨਹੀਂ ਆ ਕਿੰਨੀ ਪਾਤੀ ਨਹੀਂ ਐਨੀ ਪਾ।
ਹਾਂ ਹਾਂ। ਅੱਛਾ।
ਜੇ ਕਿਤੇ ਭੈਣ ਨੇ ਇੱਕ ਰੋਟੀ ਵੱਧ ਧਰਤੀ ਤਾਂ ਵੀ ਉਹ ਉਹ ਭੈਣ ਨੇ ਇਹਨੂੰ ਗਾਲਾਂ ਕੱਢਣੀਆਂ ਨੇ।
ਹਾਂ।
ਜੇ ਕਿਤੇ ਚਾਹ ਦੀ ਘੁੱਟ ਵੱਧ ਪੈ ਗਈ ਤਾਂ ਵੀ ਇਹਨੇ ਤਾਂ ਇਹਨੇ ਲਿਆ ਕੇ ਦੇਣਾ ਸਾਰਾ ਕੁਝ।
ਅੱਛਾ। ਹਾਂ ਨਾ, ਵਿਚਾਰੀ ਇਹ ਸੇਵਾ ਕਰਦੀ ਆ ਨੇ, ਭੂਆ ਲੜਦੀ ਆ ਹੈ। ਭੂਆ ਤੇਰੀ ਮਾੜੀ ਗੱਲ ਆ ਭਾਈ।
ਇਹਨਾਂ ਦਾ ਤਾਂ ਬੜਾ
ਹੁਣ ਦੇਖ ਲਓ ਮਾੜੀ ਆ ਕਿ ਚੰਗੀ ਆ ਬਈ।
ਫਿਰ ਤੂੰ ਛੋਟੀ ਭੂਆ ਨਾਲ ਲੜਿਆ ਨਾ ਕਰ।
ਕਹਿ ਨਹੀਂ ਸਮਝ ਤੋਂ ਬਾਹਰ ਹੈ ਗੱਲ।
ਨਹੀਂ ਸਾਰਦੀ ਨਹੀਂ।
ਨਾ।
ਨਾ ਸਰਦਾ।
ਸਰਦੀਆਂ ਨੇ ਦੋਨੇ ਆਉਣ ਕਹਿੰਦੀ ਆ, ਆਉਣਾ ਇਹ ਦੋਨਾਂ ਨੇ
ਜੇ ਨਾ ਮੂੰਹ ਦਿਸੇ ਫਿਰ ਮੈਨੂੰ ਐ ਹੋ ਜਾਂਦਾ ਵੀ ਪਤਾ ਨਹੀਂ ਕਿੱਧਰ ਵਗ ਗਈ।
ਹਾਂ ਹਾਂ, ਮੈਂ ਦੇਖਦੀ ਹੁੰਨੀ ਆ, ਇਕੱਠੀਆਂ ਜੋੜੀ ਆਉਂਦੀ ਹੁੰਦੀ ਆ ਜਦੋਂ ਆਉਂਦੀ ਹੁੰਦੀ ਆ।
ਇਕੱਠੀਆਂ ਨਹੀਂ ਆਉਣਾ ਜਦੋਂ ਆਉਣਾ। ਹਾਂ, ਜਦੋਂ ਭੱਜਣਾ, ਜੇ ਇੱਕ ਜਾਣੀ ਵਗ ਜੂ, ਦੂਜੀ ਐ ਗੇੜੇ ਦਿੰਦੀ ਫਿਰੂਗੀ, ਹੁਣ ਮੈਂ ਵੀ ਤੁਰਨਾ ਸੀ, ਮੈਂ ਜਾਣਾ ਸੀ ਉਹ ਬਾਹਰ।
ਕਰਨਾ ਸੀ।
ਚੱਲ ਭੈਣੇ ਨਾਰਾਜ਼
ਹੂੰ। ਲੋ ਭਾਈ, ਜਿਹੜੇ ਇਹਨਾਂ ਨੇ ਪਿੰਡ ਦੇ ਦੇਖਦੇ ਨੇ, ਕਿਹੜਾ ਪਿੰਡ ਆ ਭੂਈ ਤੁਹਾਡਾ?
ਹੈ ਰੰਗੀਆਂ।
ਮੈਂ ਤਾਂ ਭੁੱਲ ਜਾਣੀ ਆ। ਰੰਗੀਆਂ।
ਹੂੰ।
ਤੁਹਾਡਾ ਕਿਹੜਾ ਪਿੰਡ ਆ ਭੂਈ?
ਇੱਧਰ ਹੈ।
ਗੋਬਿੰਦਪੁਰ।
ਇਹ ਕਿੱਥੇ ਗੋਬਿੰਦਪੁਰਾ।
ਗੋਬਿੰਦਪੁਰਾ। ਲਓ ਭਾਈ, ਗੋਬਿੰਦਪੁਰੇ ਦੇ ਜਿਹੜੇ ਹੈਗੇ ਨੇ ਕਮੈਂਟ ਕਰਿਓ ਵੀ ਜਾਣਦੇ ਹੋ ਤੁਸੀਂ ਸਾਡੀਆਂ ਭੂਆ ਜੀ ਹਰਾਂ ਨੂੰ।
ਹਾਂ।
ਨਾ ਪਿੰਡਾਂ 'ਚ ਤਾਂ ਬਾਲੀਆਂ ਸਾਊ ਨੇ ਇਹ ਦੋਨੋਂ, ਇਹ ਉਰੀ ਲੜ ਪੈਂਦੇ ਨੇ ਪਿੰਡ 'ਚ ਤਾਂ ਬਾਲੀਆਂ।
ਹੂੰ। ਪੇਕੀ ਲੜਦੀਆਂ ਨੇ, ਸਹੁਰੇ ਤਾਂ ਵਧੀਆ ਨੇ।
ਉਰੇ ਤਾਂ ਬਚਪਨੇ ਵਾਲੀਆਂ ਗੱਲਾਂ ਨੇ ਇਹਨਾਂ ਦੀਆਂ।
ਹੂੰ। ਬਚਪਨ ਵਾਲੀਆਂ ਗੱਲਾਂ ਨੇ।
ਹਾਂ, ਇੱਕ ਛੋਟੀਆਂ ਛੋਟੀਆਂ ਦੇ ਉਹ ਹੋ ਗਏ ਸੀ ਨਾ, ਮੰਮੀ ਡੈਡੀ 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 ਦੀ ਡੈਥ ਹੋਣ ਕਰਕੇ ਫਿਰ ਦੋਨੋਂ ਆਈ ਚੱਲ ਬਸ ਇਕੱਠੀਆਂ ਜੇ ਰਹਿੰਦੀਆਂ ਨੇ,
ਹੂੰ। ਹਾਂ, ਪਿਆਰ ਵੀ ਵਾਲਾ, ਮਾੜੀ ਗੱਲ ਤੇ ਲੜ ਵੀ ਵਾਲਾ ਪੈਂਦੀ ਆ।
ਆਈ ਚੱਲਦਾ ਬਸ ਫਿਰ ਦੋਨਾਂ ਦਾ।
ਹੂੰ। ਲੋ ਜੀ, ਹੁਣ ਅਸੀਂ ਇੰਨੀਆਂ ਗੱਲਾਂ ਸੁਣਾਤੀਆਂ ਸਾਡੀ ਭੂਆ ਜੀ ਹੋਰਾਂ ਨੇ। ਜੇ ਤੁਹਾਡੀਆਂ ਵੀ ਭੂਆਈਆਂ ਜੀ ਇੰਨੇ ਸਾਰਦੀਆਂ ਨੇ, ਲੜਦੀਆਂ ਨੇ, ਤਾਂ ਵੀ ਦੱਸਿਓ।
ਇਹਨਾਂ ਦੀ ਹਿਸਟਰੀ ਇਹਨਾਂ ਦੀ ਹਿਸਟਰੀ ਦਾ ਜੇ ਸੁਣੋ ਦੁੱਖਦਾਇਕ ਵੀ ਬਹੁਤ ਹੈ ਤੇ ਉਹ ਹੱਸ ਕੇ ਲੰਘਾਈ ਵੀ ਵਧੀਆ ਇਹਨਾਂ ਨੇ।
ਹਾਂ ਹਾਂ, ਚਲੋ ਕੋਲ ਕੋਈ ਗੱਲ ਨਹੀਂ, ਦੁੱਖ ਸੁੱਖ ਹਨਾ ਜ਼ਿੰਦਗੀ ਦਾ ਹਿੱਸਾ ਨੇ।
ਇਹਨਾਂ ਦਾ ਹਿਸਟਰੀ ਬਹੁਤ ਹੋ ਗਈ। ਹੂੰ। ਹਾਂ, ਬਾਕੀ ਇਹਨਾਂ ਦੇ ਬੱਚੇ ਦੋਨਾਂ ਦੇ ਬਹੁਤ ਵਧੀਆ ਨੇ, ਪਰਿਵਾਰ ਦੋਨਾਂ ਦੇ ਵਧੀਆ ਨੇ, ਖਾਂਦੇ ਪੀਂਦੇ ਖੁਸ਼ ਨੇ।
ਹੂੰ। ਦੁੱਖ ਸੁੱਖ ਤਾਂ ਜ਼ਿੰਦਗੀ ਦਾ ਹਿੱਸਾ ਨੇਗੇ।
ਜਮਾ।
ਇਹ ਤਾਂ ਜੇ ਆਪਾਂ ਨੂੰ ਦੁੱਖ ਨਾ ਆਵੇ, ਆਪਾਂ ਯਾਦ ਨਹੀਂ ਕਰਦੇ ਵਾਹਿਗੁਰੂ ਨੂੰ, ਯਾਦ ਨਹੀਂ ਕਰਦੇ
ਫੇਰ ਯਾਦ ਨਹੀਂ ਕਰਦੇ ਹੈਗੇ। ਇਹ ਜਦੋਂ ਆਪਾਂ ਨੇ ਦੁੱਖ ਆਉਂਦਾ, ਵਾਹਿਗੁਰੂ ਉਹਦੀ ਯਾਦ ਆਉਂਦਾ।
ਵਾਹਿਗੁਰੂ, ਉਹਦੀ ਯਾਦ ਆਉਂਦਾ।
ਹਾਂ, ਉਹਦੀ ਯਾਦ ਆਉਂਦਾ ਹੈ।
ਹਾਂ। ਲੋ ਜੀ ਭਈ, ਰੰਗੀਆਂ ਦੇ ਦੇਖ ਲਿਓ ਤੇ ਗੋਬਿੰਦਪੁਰੇ ਦੇ ਦੇਖ ਲਿਓ। ਸਾਡੇ ਭੂਆ ਦੇ ਸਾਊ ਨੇ। ਇਹ ਤਾਂ ਸਾਡੀਆਂ ਹੱਸਣ ਦੀਆਂ ਗੱਲਾਂ ਰਹਿ ਗਈਆਂ, ਇਹ ਤਾਂ ਬਚਪਨ ਦੀਆਂ ਗੱਲਾਂ ਰਹਿ ਗਈਆਂ। ਪੇਕੀਆਂ ਆ ਕੇ ਫਿਰ ਹੋਰ ਕੁਛ ਹੁੰਦੀ ਆ ਚੌੜ ਹਨਾ, ਸਹੁਰੀ ਹੋਰ ਵਰਤ ਵਰਤੇਵਾ, ਜਿਵੇਂ ਸਹੁਰਿਆਂ ਦੇ ਹਿਸਾਬ ਨਾਲ ਚੱਲਣਾ ਪੈਂਦਾ ਗਾ।
ਬਹੁਤ ਫਰਕ ਫਰਕ ਪੈ ਜਾਂਦਾ।
ਹਾਂ
ਹੱਸੀ ਜਾਂਦੇ ਆ, ਪਤਾ ਨਹੀਂ ਕਿਵੇਂ ਇਕੱਠੇ ਹੋ ਜਾਣੇ ਆ, ਹਨਾ?
ਹਾਂ ਹਾਂ ਹੂੰ ਹੂੰ
ਹੱਸੀ ਜਾਂਦੇ ਆ ਮਾੜੀ ਮਾੜੀ ਗੱਲ ਤੇ, ਕਦੇ ਲੜ ਪਈਆਂ, ਕਦੇ ਕਿਵੇਂ, ਕਦੇ ਕਿਵੇਂ, ਹੱਸੀ ਜਾਂਦੇ।
ਹੂੰ ਟਾਈਮ ਲੰਘ ਗਿਆ।
ਹੁਣ ਜਿਹੜੇ ਵਿਛੜ ਗਏ ਉਹ ਕਿੱਥੋਂ ਆਉਣਗੇ?
ਸਾਡਾ ਵੀ ਤੁਹਾਡੇ ਵਾਂਗੂ ਤਿੰਨਾਂ ਭੈਣਾਂ ਦਾ ਪਿਆਰ ਬਾਹਲਾ ਸੀ। ਆਇਆ ਜੇ ਗੁੱਸੇ ਹੋ ਜੀ ਮਾੜੀ ਜਿਹੀ ਗੱਲ ਤੋਂ ਹੋ ਜਾਣਾ, ਫਿਰ ਸਾਡਾ ਘੰਟਾ ਦਸ ਮਿੰਟਾਂ ਦਾ ਗੁੱਸਾ ਪੰਜ ਦਾ ਹੋਊ, ਫੇਰ ਭੱਜ ਭੱਜ ਫੇਰ ਉਹੀ ਗੱਲ।
ਉਹ ਬਸ ਪੰਜ ਚਾਰ ਮਿੰਟਾਂ ਦਾ ਹੀ ਹੁੰਦਾ ਹੈ।
ਹਾਂ, ਤੇ ਬਸ ਚੌੜ ਚੜਿੱਤੀਆਂ ਐਂ ਕਰੀ
ਹੱਸੀ ਜਾਂਦੇ ਆ।
ਹੂੰ, ਹਾਂ ਬਸ।
ਜਾਂਦੇ ਆ। ਹਾਂ, ਅਸੀਂ ਤਾਂ ਆਪ ਨਿੱਕੇ ਹੁੰਦੇ ਬਾਹਲੇ ਲੜਦੇ ਚਾਰੇ ਭੈਣ ਭਾਈ, ਲੜ ਕੇ ਫਿਰ ਸਾਰ ਦੇਣਾ, ਉਹੋ ਜਿਹੀ
ਹਾਂ,
ਹਾਂ, ਸਰਦਾ ਨਹੀਂ।
ਹੋ ਜਾਂਦੀ। ਹਾਂ, ਚਲੋ ਜੀ, ਤੁਹਾਨੂੰ ਇੰਨੀਆਂ ਗੱਲਾਂ ਸੁਣਾ ਦਿੱਤੀਆਂ ਨੇਗੀਆਂ ਭੂਆ ਜੀ ਹੋਰਾਂ ਦੀਆਂ।
ਸਰਦਾ ਨਹੀਂ ਬਈ, ਸਰਦਾ।
ਹੁਣ ਆਪਾਂ ਵੀਡੀਓ the and ਕਰਦੇ ਹਾਂ। ਸੰਧਾਰੇ ਦੀ ਤਿਆਰੀ ਕਰਕੇ ਲੈ ਗਈਆਂ ਨੇ, ਕਿਉਂਕਿ ਇਕੱਲੀ ਭੈਣ ਨੂੰ ਵੀ ਔਖਾ ਹੋ ਜਾਂਦਾ ਹਨਾ, ਇਕੱਲੀ ਆ ਵਿਚਾਰੀ। ਤੇ ਆਪਣੇ ਵਾਂਗੂ ਮੱਝਾਂ ਨੇ, ਖੇਤੀ ਹੈਗੀ, ਖੇਤੀ ਹੈਗੀ ਆ ਤੀਹ ਪੈਂਤੀ ਕਿੱਲਿਆਂ ਦੀ। ਬਾਕੀ ਆਪਣੇ ਵਾਂਗੂ ਭੈਣ ਮੱਝਾਂ ਰੱਖਦੀ ਆ, ਤੁਹਾਨੂੰ ਕਈ ਵਾਰੀ ਵੀਡੀਓ 'ਚ ਵੀ ਦੱਸਿਆ ਹੈਗਾ। ਤੇ ਫਿਰ ਉਹਨੂੰ ਇਕੱਲੀ ਨੂੰ ਔਖਾ ਹੋ ਜਾਂਦਾ ਹੈਗਾ।
ਤੇ ਖੇਤੀ ਵਾਲਿਆਂ ਦੇ ਘਰੇ, ਮਾਲ ਪਸ਼ੂ ਵਾਲਿਆਂ ਦੇ ਘਰੇ ਇਕੱਲੇ ਜਣੇ ਤੋਂ ਨਹੀਂ ਕੰਮ ਹੁੰਦਾ। ਉਹੀ ਗੱਲ ਆ, ਕੁੜੀਆਂ ਦੇ ਬਹਾਨੇ ਨਾਲ ਚੀਜ਼ ਬਣ ਜਾਂਦੀ ਹੈ, ਹਨਾ ਜੀ। ਤੇ ਕੁੜੀਆਂ ਨੂੰ ਆਪਾਂ ਨੂੰ ਨਕਾਰੀ ਨਹੀਂ ਕਰਨੀ ਚਾਹੀਦੀ, ਜਿਹੜਾ ਵੀ ਹੁੰਦਾ ਉਹ ਆਪਦੇ ਨਾ ਹੱਥੀਂ ਰਲਿਆ ਲਿਖਿਆ ਲੈ ਕੇ ਜਾਂਦੀਆਂ ਨੇ। ਮੈਂ ਫੇਰ ਤੁਹਾਨੂੰ ਕਹਿਣੀ ਆ ਵੀ ਤੁਸੀਂ ਜਿਹੜੇ ਭੈਣਾਂ ਕਮੈਂਟ ਕਰਦੀਆਂ ਨੇ ਵੀ ਸਾਡੇ ਭਾਈ ਭਰਜਾਈ ਆਉਂਦੇ ਨਹੀਂ, ਸਾਡੇ ਭਾਈ ਭਰਜਾਈ ਸਾਨੂੰ ਰੱਖੜੀ ਨੂੰ ਫੋਨ ਕਰਦੇ, ਤੁਸੀਂ ਜੇ ਤੁਹਾਡੇ ਭਾਈ ਭਰਜਾਈ ਨਹੀਂ ਫੋਨ ਕਰਦੇ ਜੀ, ਕੋਈ ਗੱਲ ਨਹੀਂ, ਤੁਸੀਂ ਨੀਵੇਂ ਹੋ ਕੇ ਵਗ ਜਾਓ। ਜਦੋਂ ਤੁਸੀਂ ਵਗ ਗਏ, ਭੈਣ ਭਾਈ ਹਨਾ ਆਪੇ ਗੱਲ ਨਾਲ ਲਾਊਗਾ ਤੇ ਗੁੱਸੇ ਗਿੱਲੇ ਹੁੰਦੇ ਹੀ ਰਹਿੰਦੇ ਨੇ। ਤੇ ਜਿਹੜੀ ਭੈਣ ਭਾਈ ਦੀ ਰਿਸ਼ਤੇਦਾਰੀ ਉਹ ਵਰਤੋਂ ਦੀ ਹੁੰਦੀ ਆ, ਵਰਤਿਆ ਕਰੋ, ਗੁੱਸਾ ਨਾ ਕਰਿਆ ਕਰੋ। ਚਲੋ ਜੀ, ਤੁਹਾਨੂੰ ਹੁਣ ਭੂਆ ਜੀ ਦੇ ਉਹਨੇ ਗੱਲਾਂ ਸੁਣਾ ਦਿੱਤੀਆਂ ਨੇਗੀਆਂ। ਤੇ ਤੁਸੀਂ ਸਾਡੀ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਕਰਕੇ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।